ਤੇ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਜਦੋਂ ਨੇ ਉਹ ਕਾਂਗੜੇ ਦੇ ਡੀਸੀ ਹੁੰਦੇ ਨੇ ਤੇ ਉਸ ਵੇਲੇ ਜਿਹੜੇ ਪੰਜਾਬ ਦੇ ਗਵਰਨਰ ਵੱਲੋਂ ਸਿੱਖਾਂ ਨੂੰ ਜਰਾਇਮ ਪੇਸ਼ਾ ਕਹਿਣ ਦਾ ਜਾਂ ਐਲਾਨਣ ਵਾਲਾ ਜਿਹੜਾ ਸਰਕੂਲਰ ਹੈ, ਉਹ ਉਹਨਾਂ ਸਮਿਆਂ ਦੇ ਵਿੱਚ ਹੀ ਆਉਂਦਾ ਹੈਗਾ ਹੈ ਤੇ ਉਹਦਾ ਇਹਨਾਂ ਦੇ ਵੱਲੋਂ ਡਟਵਾਂ ਵਿਰੋਧ ਹੁੰਦਾ ਹੈ। ਫਿਰ ਇਹਨਾਂ ਤੇ ਝੂਠਾ ਕੇਸ ਵੀ ਪਾਇਆ ਜਾਂਦਾ ਹੈ, ਨੌਕਰੀ ਤੋਂ ਬਰਖਾਸਤ ਵੀ ਕੀਤਾ ਜਾਂਦਾ ਹੈ ਤੇ ਬਕਾਇਦਾ ਇਹ ਸਾਰੀਆਂ ਗੱਲਾਂ ਉਹ ਆਪਣੀ ਕਿਤਾਬ ਸਾਚੀ ਸਾਖੀ ਦੇ ਵਿੱਚ ਲਿਖਦੇ ਨੇ। ਉਹ ਕਹਿੰਦੇ ਨੇ ਕਿ ਮੁਲਕ ਹਿੰਦੂ ਕਾ ਰਾਜ ਤਿਕੜੀ ਕਾ, ਗੁਰੂ ਰਾਖਾ ਭਾਈ ਸਿੱਖੜੇਗਾ। ਇਹ ਗੱਲਾਂ ਉਹਨਾਂ ਨੇ ਉਦੋਂ ਕਹਿ ਦਿੱਤੀਆਂ ਸਨ। ਉੱਨੀ ਸੌ ਬਾਹਠ ਦੇ ਵਿੱਚ ਲੁਧਿਆਣਾ ਤੋਂ ਮੈਂਬਰ ਆਫ ਪਾਰਲੀਮੈਂਟ ਬਣਦੇ ਨੇ ਔਰ ਬਾਰ-ਬਾਰ ਜਿਹੜਾ ਹੈ ਵਜ਼ਾਰਤ ਨੂੰ ਜਿਹੜੀ ਨਹਿਰੂ ਦੀ ਲੀਡਰਸ਼ਿਪ ਹੈਗੀ ਆ, ਉਹਨਾਂ ਨੂੰ ਚੁਣੌਤੀ ਜਿਹੜੇ ਨੇ ਦਿੰਦੇ ਰਹੇ ਨੇ। ਚੀਨ ਦੀ ਜੰਗ ਵੇਲੇ ਪਾਰਲੀਮੈਂਟ ਦੇ ਵਿੱਚ ਜਿਹੜੀ ਇੱਕ ਇਹਨਾਂ ਦੀ ਇਤਿਹਾਸਕ ਸਪੀਚ ਜਿਹੜੀ ਹੈ, ਉਹ ਸਿੱਖਾਂ ਦੇ ਦਰਦ ਨੂੰ ਬਿਆਨ ਕਰਦੀ ਹੈਗੀ ਹੈ। ਸਾਡੇ ਵੀ ਪ੍ਰਚਾਰ ਦੇ ਵਿੱਚ ਜਾਂ ਤੁਸੀਂ ਆਮ ਹੀ ਸੁਣਿਆ ਹੋਵੇਗਾ ਕਿ ਨੌਜਵਾਨ ਜਿਹੜੇ ਨੇ ਜੀ ਕੌਮ ਦਾ ਭਵਿੱਖ ਹੁੰਦੇ ਨੇ। ਇੱਥੇ ਸਰਦਾਰ ਸਾਹਿਬ ਉਸ ਗੱਲ ਤੋਂ ਕੰਟਰਾਡਿਕਟ ਕਰਦੇ ਨੇ। ਉਹ ਕਹਿੰਦੇ ਕਿ ਨੌਜਵਾਨ ਕੌਮ ਦਾ ਭਵਿੱਖ ਨਹੀਂ, ਕੌਮ ਦਾ ਵਰਤਮਾਨ ਹੁੰਦੇ ਨੇ। ਮੇਰੇ ਖਿਆਲ ਨਾਲ ਸਾਰੀ ਸਮੱਸਿਆ ਹੀ ਹੱਲ ਹੋ ਜਾਵੇਗੀ ਜੇ ਪੁਰਾਣੀ ਜਿਹੜੀ ਲੀਡਰਸ਼ਿਪ ਹੈਗੀ ਆ, ਉਹ ਨੌਜਵਾਨੀ ਨੂੰ ਜੇ ਆਪਾਂ ਕਹਿ ਲਈਏ ਕਿ ਕਮਾਂਡ ਜਿਹੜੀ ਅੱਗੇ ਦੇ ਦੇਵੇ ਜਾਂ ਨੌਜਵਾਨੀ ਨੂੰ ਜਿਹੜਾ ਹੈਗਾ ਆਪਣੇ ਹਿਸਾਬ ਦੇ ਨਾਲ ਜਿਹੜਾ ਹੈ ਚੱਲਣ ਦੇ ਲਈ ਦੇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਅਮਨਪ੍ਰੀਤ ਸਿੰਘ ਸਵਾਗਤ ਕਰਦਾ ਜੀ। ਆਸ ਕਰਦਾ ਤੁਸੀਂ ਸਿਹਤਮੰਦ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਹਾਜ਼ਰ ਹਾਂ ਜੀ। ਤਮਾਮ ਕਈ ਅਹਿਮ ਖਬਰਾਂ ਦੇ ਉੱਤੇ ਗੱਲਬਾਤ ਕਰਾਂਗੇ। ਹਾਂ, ਅਸੀਂ ਜਾਣਦੇ ਹਾਂ ਕਿ ਇੱਕ ਉਹ ਮੀਡੀਆ ਅਦਾਰਾ ਹੈ ਜੋ ਗੋਦੀ ਮੀਡੀਆ, ਜੋ ਸਰਕਾਰੀ ਮੀਡੀਆ ਕਹਾਉਂਦਾ ਹੈ, ਤੇ ਆਪਣੇ ਮੁਤਾਬਕ ਜੋ ਤੁਹਾਡੇ ਤੱਕ ਖਬਰਾਂ ਉਹਨਾਂ ਨੇ ਪਹੁੰਚਾਉਣੀਆਂ ਨੇ ਪਹੁੰਚਾਉਣਗੇ। ਲੇਕਿਨ ਹਾਂ, ਹਰ ਇੱਕ ਖਬਰ ਦੀ ਕਹਿ ਲਓ ਪੜਚੋਲ ਕਰਕੇ, ਉਹਨਾਂ ਨੂੰ ਐਨਾਲਿਸਿਸ ਕਰਕੇ, ਉਹਨਾਂ ਦੇ ਉੱਤੇ ਪੰਥਕ ਨਜ਼ਰੀਆ ਕੀ ਕੁਝ ਹੋਣਾ ਚਾਹੀਦਾ ਹੈ ਸਾਡਾ, ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਗੱਲਬਾਤ ਕੀਤੀ ਜਾਂਦੀ ਹੈ। ਤੇ ਨਾ ਸਿਰਫ ਖਬਰਾਂ ਬਲਕਿ ਪੰਥਕ ਦਿਹਾੜਾ ਵੀ ਜੇਕਰ ਕੋਈ ਹੋਵੇ ਉਸ ਦੀ ਗੱਲਬਾਤ ਵੀ ਹੁੰਦੀ ਹੈ। ਸਿੱਖ ਕੌਮ ਦੇ ਜੋ ਵਿਦਵਾਨ ਨੇ, ਜੇਕਰ ਉਹਨਾਂ ਦੇ ਨਾਲ ਜੁੜਿਆ ਕੋਈ ਦਿਨ ਹੋਵੇ, ਉਸ ਬਾਬਤ ਵੀ ਹਮੇਸ਼ਾ ਅਸੀਂ ਗੱਲਬਾਤ ਕਰਦੇ ਆਏ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡਾ ਸਾਥ ਦੇ ਰਹੇ ਨੇ ਹਰ ਵਾਰ ਦੀ ਤਰ੍ਹਾਂ ਸਾਡੇ ਮੀਡੀਆ ਐਕਸਪਰਟ ਸਰਦਾਰ ਜਗਜੀਤ ਸਿੰਘ ਜੀ। ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਜੀਤ ਸਿੰਘ ਜੀ, ਜਿਵੇਂ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਨਾ ਸਿਰਫ ਖਬਰਾਂ ਬਲਕਿ ਜਿਵੇਂ ਅਸੀਂ ਗੱਲ ਕੀਤੀ ਕਿ ਕੌਮ ਦੇ ਜੋ ਵਿਦਵਾਨ ਨੇ ਉਹਨਾਂ ਦੀ ਗੱਲ ਵੀ ਕਰਨੀ ਜ਼ਰੂਰੀ ਬਣਦੀ ਹੈ।
ਜੀ ਬਿਲਕੁਲ
ਮਹਾਨ ਵਿਦਵਾਨ ਸਰਦਾਰ ਕਪੂਰ ਸਿੰਘ ਜੀ ਦੇ ਦਿਨ ਨੂੰ ਲੈ ਕੇ ਜੇਕਰ ਅਸੀਂ ਗੱਲ ਕਰਦੇ ਹਾਂ, ਤੇਰਾਂ ਅਗਸਤ ਵਾਲਾ ਦਿਨ, ਹਾਂ ਅਸੀਂ ਮੰਨਦੇ ਹਾਂ ਉਹਨਾਂ ਦੀ ਉਹਨਾਂ ਦੀ ਜੋ ਕੌਮ ਨੂੰ ਦੇਣ ਸੀ ਉਹ ਅਸੀਂ ਭੁੱਲ ਨਹੀਂ ਸਕਦੇ।
ਜੀ ਜੀ
ਬਰਸੀ ਉਹਨਾਂ ਦੀ ਮਨਾਈ ਜਾ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ। ਜੇਕਰ ਅਸੀਂ ਉਹਨਾਂ ਦੇ ਯੋਗਦਾਨ ਦੀ ਗੱਲ ਕਰੀਏ ਤਾਂ ਅੱਜ ਦੇ ਨੌਜਵਾਨ ਕਿਸ ਤਰੀਕੇ ਦੇ ਨਾਲ ਸਮਝਣਾ ਚਾਹਣ ਕਪੂਰ ਸਿੰਘ ਜੀ ਨੂੰ?
ਬਿਲਕੁਲ, ਜਦੋਂ ਆਪਾਂ ਗੱਲ ਸਰਦਾਰ ਕਪੂਰ ਸਿੰਘ ਹੋਣਾਂ ਦੀ ਕਰਦੇ ਹਾਂ ਤੇ ਤੇਰਾਂ ਅਗਸਤ ਉੱਨੀ ਸੌ ਛਿਆਸੀ ਨੂੰ ਉਹਨਾਂ ਨੇ ਆਖਰੀ ਸਾਹ ਜਿਹੜੇ ਲਏ ਹੈਗੇ ਆ, ਔਰ ਕੌਮ ਦੇ ਮਹਾਨ ਵਿਦਵਾਨ ਦੇ ਵਜੋਂ ਜਾਣੇ ਜਾਂਦੇ ਆ। ਔਰ ਦੂਜੇ ਬੰਨੇ ਜੇ ਆਪਾਂ ਦੇਖੀਏ ਕਿ ਪੰਜ ਭਾਸ਼ਾਵਾਂ ਦੇ ਉਹ ਗਿਆਤਾ ਸਨ, ਜਿਨ੍ਹਾਂ ਦੇ ਵਿੱਚ ਪੰਜਾਬੀ, ਅੰਗਰੇਜ਼ੀ, ਫਾਰਸੀ, ਸੰਸਕ੍ਰਿਤ ਅਤੇ ਅਰਬੀ। ਮਤਲਬ ਇੰਟੈਲੈਕਚੁਅਲ ਪੱਧਰ ਤੇ ਤੁਸੀਂ ਦੇਖੋ ਕਿ ਉਹ ਕਿੰਨੇ ਜ਼ਿਆਦਾ ਸਾਊਂਡ ਹੋਣਗੇ। ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਇੱਕ ਪੂਰੀ ਉਹ ਜਿਹੜੀ ਵੀਹਵੀਂ ਸਦੀ ਹੈਗੀ ਹੈ ਨਾ, ਉਸ ਨੂੰ ਆਪਣੇ ਪਿੰਡੇ ਦੇ ਉੱਤੇ ਹੰਢਾਇਆ, ਉਸ ਦੇ ਵਿੱਚ ਉਹ ਜਵਾਨ ਹੁੰਦੇ ਨੇ। ਉਦੋਂ ਅੰਗਰੇਜ਼ਾਂ ਦਾ ਰਾਜ ਹੈ, ਫਿਰ ਭਾਰਤ ਨੂੰ ਆਜ਼ਾਦੀ ਮਿਲ ਜਾਂਦੀ ਹੈ, ਤੇ ਫਿਰ ਜੋ ਕੁਝ ਸਿੱਖਾਂ ਦੇ ਨਾਲ ਵਾਪਰਿਆ ਉਹ ਵੀ ਉਹਨਾਂ ਨੇ ਆਪਣੀਆਂ ਕਹਿ ਲਈਏ ਕਿ ਲਿਖਤਾਂ ਦੇ ਵਿੱਚ ਉਸ ਨੂੰ ਬਿਆਨ ਜਿਹੜਾ ਹੈ ਉਹ ਕੀਤਾ ਹੈਗਾ।
ਜੀ
ਤੇ ਆਜ਼ਾਦੀ ਤੋਂ ਬਾਅਦ ਸਿੱਖਾਂ ਦੇ ਜਜ਼ਬਿਆਂ ਨੂੰ ਸਮੇਂ-ਸਮੇਂ ਤੇ ਉਹਨਾਂ ਨੇ ਅੱਗੇ ਹਕੂਮਤ ਦੇ ਅੱਗੇ ਵੀ ਰੱਖਿਆ ਔਰ ਸਿੱਖਾਂ ਨੂੰ ਵੀ ਜਿਹੜਾ ਹੈ ਜਾਗਰੂਕ ਕੀਤਾ। ਤੁਸੀਂ ਗੱਲ ਨੌਜਵਾਨੀ ਦੀ ਕੀਤੀ, ਆਪਾਂ ਨਾਰਮਲੀ ਸੁਣਦੇ ਆਏ ਹਾਂ ਕਿ ਸਾਡੇ ਵੀ ਪ੍ਰਚਾਰ ਦੇ ਵਿੱਚ ਜਾਂ ਤੁਸੀਂ ਆਮ ਹੀ ਸੁਣਿਆ ਹੋਵੇਗਾ ਕਿ ਨੌਜਵਾਨ ਜਿਹੜੇ ਨੇ ਜੀ ਕੌਮ ਦਾ ਭਵਿੱਖ ਹੁੰਦੇ ਨੇ। ਇੱਥੇ ਸਰਦਾਰ ਸਾਹਿਬ ਉਸ ਗੱਲ ਤੋਂ ਕੰਟਰਾਡਿਕਟ ਕਰਦੇ ਨੇ। ਉਹ ਕਹਿੰਦੇ ਕਿ ਨੌਜਵਾਨ ਕੌਮ ਦਾ ਭਵਿੱਖ ਨਹੀਂ, ਕੌਮ ਦਾ ਵਰਤਮਾਨ ਹੁੰਦੇ ਨੇ। ਤੁਸੀਂ ਦੇਖੋਗੇ ਕਿੰਨੀ ਖੂਬਸੂਰਤ ਗੱਲ ਹੈ। ਔਰ ਜਦੋਂ ਆਪਾਂ ਇਹਦੀ ਘੋਖ ਕਰਦੇ ਹਾਂ, ਜਦੋਂ ਆਪਾਂ ਦੇਖਦੇ ਹਾਂ ਕਿ ਜਿਹੜੇ ਨੌਜਵਾਨ ਨੇ ਕੌਮ ਦਾ ਭਵਿੱਖ ਨਹੀਂ, ਕਹਿੰਦੇ ਕਿ ਕੌਮ ਦਾ ਵਰਤਮਾਨ ਹੁੰਦੇ ਨੇ, ਕਿ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ ਕਈ ਵਾਰੀ ਕਾਬਲ ਨਹੀਂ ਹੁੰਦੀ, ਜਾਂ ਉਹ ਕਿਤੇ ਨਾ ਕਿਤੇ ਹੁੰਦਾ ਨਾ ਕਿ ਆਪਾਂ ਕਹਿ ਲਈਏ ਕਿ ਇੱਕੋ ਜਗ੍ਹਾ ਤੇ ਜੇ ਪਾਣੀ ਖੜਾ ਰਵੇ, ਚਾਹੇ ਆਪਾਂ ਦੇਖਿਆ ਕਿ ਮੌਜੂਦਾ ਸਮੇਂ ਦੇ ਵਿੱਚ ਵੀ ਚਾਹੇ ਸੰਸਥਾਵਾਂ ਦੇ ਹਾਲਾਤ ਹੋ ਗਏ ਹੋਣ, ਤੇ ਉਹ ਇੰਨੇ ਜ਼ਿਆਦਾ ਨਿਗਾਰ ਦੇ ਬਲ ਤਾਂ ਹੈ ਕਿਤੇ ਨਾ ਕਿਤੇ ਕੋਈ ਨਵਾਂ ਪ੍ਰੋਗਰਾਮ ਨਹੀਂ ਆ ਰਿਹਾ, ਕੋਈ ਨਵੀਂ ਸੋਚ ਨਹੀਂ ਆ ਰਹੀ, ਨਵੀਂ ਕੋਈ ਚਿਣਗ ਨਹੀਂ ਆ ਰਹੀ। ਤੇ ਜਿਹੜੀ ਨੌਜਵਾਨੀ ਹੁੰਦੀ ਹੈ ਉਹਨਾਂ ਦੇ ਵਿੱਚ ਇੱਕ ਜਜ਼ਬਾ ਹੁੰਦਾ ਹੈ, ਇੱਕ ਉਮਰ ਦਾ ਪੜਾਵ ਹੁੰਦਾ ਹੈ ਕਿ ਜੇ ਆਪਾਂ ਕਹੀਏ ਕਿ ਜਿੱਦਾਂ ਜਿੱਦਾਂ ਨੌਜਵਾਨੀ ਦੇ ਵਿੱਚ ਬਹੁਤ ਸਾਰਾ ਜਜ਼ਬਾ ਹੁੰਦਾ ਹੈ ਉਹਨਾਂ ਦੇ ਵਿੱਚ ਕੰਮ ਕਰਨ ਨੂੰ ਲੈ ਕੇ, ਪਰ ਜਦੋਂ ਜਦੋਂ ਉਮਰ ਤੁਹਾਡੀ ਢਲਦੀ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਇੱਕ ਤਰੀਕੇ ਦਾ ਸਮਝੌਤਾ ਜਿਹਾ ਕਰਨ ਜਾਂ ਤੁਹਾਡੇ ਅੰਦਰ ਥੋੜ੍ਹਾ ਜਿਹਾ ਤੁਸੀਂ ਸ਼ਾਂਤੀ ਵੱਲ ਹੋ ਜਾਂਦੇ ਹੋ, ਜਾਂ ਇਸ ਤਰੀਕੇ ਦੇ ਨਾਲ ਬਹੁਤ ਸਾਰਾ ਇੱਕ ਇੱਕ ਸਾਇੰਟੀਫਿਕ ਆਪਾਂ ਕਹਿ ਲਈਏ ਕਿ ਸਿਸਟਮ ਜਿਹੜਾ ਬਣਿਆ ਹੋਇਆ ਹੈ, ਤੇ ਉਹਨਾਂ ਨੇ ਨੌਜਵਾਨਾਂ ਨੂੰ ਸਮੇਂ-ਸਮੇਂ ਤੇ ਬਕਾਇਦਾ ਤਰਜੀਹ ਦਿੱਤੀ ਹੈਗੀ ਆ। ਔਰ ਤੁਸੀਂ ਇਹੀ ਇਹੀ ਗੱਲ ਨੂੰ ਜੇ ਆਪਾਂ ਮੌਜੂਦਾ ਸਮੇਂ ਦੇ ਨਾਲ ਜੋੜ ਕੇ ਦੇਖੀਏ ਤੇ ਮੇਰੇ ਖਿਆਲ ਨਾਲ ਸਾਰੀ ਸਮੱਸਿਆ ਹੀ ਹੱਲ ਹੋ ਜਾਵੇਗੀ ਜੇ ਪੁਰਾਣੀ ਜਿਹੜੀ ਲੀਡਰਸ਼ਿਪ ਹੈਗੀ ਆ ਉਹ ਨੌਜਵਾਨੀ ਨੂੰ ਜੇ ਆਪਾਂ ਕਹਿ ਲਈਏ ਕਿ ਕਮਾਂਡ ਜਿਹੜੀ ਅੱਗੇ ਦੇ ਦੇਵੇ, ਜਾਂ ਨੌਜਵਾਨੀ ਨੂੰ ਜਿਹੜਾ ਹੈਗਾ ਆਪਣੇ ਹਿਸਾਬ ਦੇ ਨਾਲ ਜਿਹੜਾ ਹੈ ਚੱਲਣ ਦੇ ਲਈ ਦੇ ਦੇ।
ਜੀ
ਇਹੀ ਇੱਕ ਕਾਰਨ ਹੈ। ਤੁਸੀਂ ਇਹ ਦੇਖੋ ਨਾ ਕਿ ਜਦੋਂ ਜੇ ਆਪਾਂ ਕਹੀਏ ਕਿ ਚਾਹੇ ਦੀਪ ਸਿੱਧੂ ਹੋਵੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਹੋਣ, ਇਹਨਾਂ ਨੂੰ ਕਿਉਂ ਇੰਨਾ ਹੁਲਾਰਾ, ਇੰਨੀ ਸਪੋਰਟ ਕਿਉਂ ਮਿਲੀ, ਕਿਉਂ ਨੌਜਵਾਨਾਂ ਨੇ ਇੰਨਾ ਵੱਡੇ ਪੱਧਰ ਤੇ ਇਹਨਾਂ ਦਾ ਸਾਥ ਦਿੱਤਾ ਹੈਗਾ? ਇਹ ਸਾਰੀਆਂ ਗੱਲਾਂ ਤਾਂ ਹੀ ਹੁੰਦੀਆਂ ਨੇ ਕਿਉਂਕਿ ਇਹਦੇ ਨਾਲ ਹੀ ਜੋੜ ਕੇ ਆਪਾਂ ਦੇਖ ਸਕਦੇ ਹਾਂ। ਉਹਦਾ ਕਾਰਨ ਇਹੀ ਹੈ ਕਿ ਨੌਜਵਾਨੀ ਚਾਹੁੰਦੀ ਹੈ ਕਿ ਜਿਹੜੀ ਲੀਡਰਸ਼ਿਪ ਹੋਵੇ ਉਹ ਸਾਨੂੰ ਇਹ ਨਾ ਕਵੇ ਕਿ ਜਦੋਂ ਮੌਕਾ ਬਣੇ ਤੇ ਉਹ ਫਿਰ ਵਿਦੇਸ਼ਾਂ ਦੇ ਵੱਲ ਨੂੰ ਹੋ ਜਾਵੇ, ਜਾਂ ਉਹ ਕਿਤੇ ਨਾ ਕਿਤੇ ਉਹ ਮੈਦਾਨ ਛੱਡ ਕੇ ਭੱਜ ਜਾਵੇ।
ਜੀ
ਇਹੀ ਇੱਕ ਜਿਹੜਾ ਕਾਰਨ ਹੁੰਦਾ ਹੈ। ਦੂਜੇ ਬੰਨੇ ਜੇ ਆਪਾਂ ਕਹੀਏ ਕਿ ਸਰਦਾਰ ਸਾਹਿਬ ਦੀ ਜਦੋਂ ਆਪਾਂ ਜ਼ਿੰਦਗੀ ਦੇ ਉੱਤੇ ਜਾਂਦੇ ਹੈਗੇ ਆ ਤੇ ਬਕਾਇਦਾ ਕੈਂਬਰਿਜ ਯੂਨੀਵਰਸਿਟੀ ਜੋ ਕਿ ਇੱਕ ਵੱਡੀ ਯੂਨੀਵਰਸਿਟੀ ਹੈ, ਉੱਥੋਂ ਉਹਨਾਂ ਨੇ ਉਚੇਰੀ ਜਿਹੜੀ ਹੈ ਸਿੱਖਿਆ ਲਈ ਹੈਗੀ ਆ।
ਤੇ ਉੱਥੇ ਹੀ ਫਿਲਾਸਫਰ ਜਿਹੜੇ ਮਿਸਟਰ ਰਸਲ ਜਿਹੜਾ ਉਹਨਾਂ ਦਾ ਨਾਮ ਆਉਂਦਾ ਹੈ, ਉਹ ਚਾਹੁੰਦੇ ਸਨ ਕਿ ਇਹ ਕੈਂਬਰਿਜ ਦੇ ਵਿੱਚ ਹੀ ਇੱਕ ਟੀਚਰ ਦੇ ਤੌਰ ਤੇ, ਅਧਿਆਪਕ ਦੇ ਤੌਰ ਤੇ ਇਹਨਾਂ ਦੀ ਜੁਆਇਨਿੰਗ ਕਰਵਾਈ ਜਾਵੇ।
ਠੀਕ।
ਪ੍ਰਦਾਰ ਪਰ ਸਰਦਾਰ ਕਪੂਰ ਸਿੰਘ ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਪੰਜਾਬ ਜਾਣਾ ਚਾਹੁੰਦਾ। ਬਕਾਇਦਾ ਉਹ ਆਈ ਸੀ ਐਸ ਪਾਸ ਕਰਦੇ ਨੇ, ਪੰਜਾਬ ਆਉਂਦੇ ਨੇ ਤੇ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਜਦੋਂ ਨੇ ਉਹ ਕਾਂਗੜੇ ਦੇ ਡੀਸੀ ਹੁੰਦੇ ਨੇ ਤੇ ਉਸ ਵੇਲੇ ਜਿਹੜੇ ਪੰਜਾਬ ਦੇ ਗਵਰਨਰ ਵੱਲੋਂ ਸਿੱਖਾਂ ਨੂੰ ਜਰਾਇਮ ਪੇਸ਼ਾ ਕਹਿਣ ਦਾ ਜਾਂ ਐਲਾਨਣ ਵਾਲਾ ਜਿਹੜਾ ਸਰਕੂਲਰ ਹੈ, ਉਹ ਉਹਨਾਂ ਸਮਿਆਂ ਦੇ ਵਿੱਚ ਹੀ ਆਉਂਦਾ ਹੈਗਾ ਹੈ ਤੇ ਉਹਦਾ ਇਹਨਾਂ ਦੇ ਵੱਲੋਂ ਡਟਵਾਂ ਵਿਰੋਧ ਹੁੰਦਾ ਹੈ। ਫਿਰ ਇਹਨਾਂ ਤੇ ਝੂਠਾ ਕੇਸ ਵੀ ਪਾਇਆ ਜਾਂਦਾ ਹੈ, ਨੌਕਰੀ ਤੋਂ ਬਰਖਾਸਤ ਵੀ ਕੀਤਾ ਜਾਂਦਾ ਹੈ ਤੇ ਬਕਾਇਦਾ ਇਹ ਸਾਰੀਆਂ ਗੱਲਾਂ ਆਪਣੀ ਕਿਤਾਬ ਸਾਚੀ ਸਾਖੀ ਦੇ ਵਿੱਚ ਲਿਖਦੇ ਨੇ। ਉਹ ਕਹਿੰਦੇ ਨੇ ਕਿ ਮੁਲਕ ਹਿੰਦੂ ਕਾ ਰਾਜ ਤਿਕੜੀ ਕਾ, ਗੁਰੂ ਰਾਖਾ ਭਾਈ ਸਿੱਖੜੇਗਾ। ਇਹ ਗੱਲਾਂ ਉਹਨਾਂ ਨੇ ਉਦੋਂ ਕਹਿ ਦਿੱਤੀਆਂ ਸਨ। ਫਿਰ ਉਸ ਤੋਂ ਬਾਅਦ ਕੀ ਕੁਝ ਹੁੰਦਾ ਹੈ ਆਪਾਂ ਨੂੰ ਪਤਾ ਹੀ ਹੈ ਕਿ ਉੱਨੀ ਸੌ ਅਠੱਤਰ ਦੇ ਵਿੱਚ ਕੀ ਹੋਇਆ ਜਾਂ ਉਸ ਤੋਂ ਪਹਿਲਾਂ ਉੱਨੀ ਸੌ ਪਚਵੰਜਾ 'ਚ ਪੰਜਾਬੀ ਸੂਬੇ ਮੋਰਚੇ ਵੇਲੇ ਕੀ ਹੋਇਆ ਜਾਂ ਉੱਨੀ ਸੌ ਚੁਰਾਸੀ ਵੇਲੇ ਕੀ ਹੋਇਆ। ਮਤਲਬ ਇਸ ਗੱਲ ਨੂੰ ਉਹਨਾਂ ਨੇ ਉਦੋਂ ਹੀ ਜਿਹੜਾ ਹੈ ਭਾਂਪ ਲਿਆ ਸੀ। ਦੂਜੇ ਬੰਨੇ ਫਿਰ ਆਪਾਂ ਕਹੀਏ ਕਿ ਇਹਨਾਂ ਦਾ ਸਿਆਸੀ ਜੀਵਨ ਸ਼ੁਰੂ ਹੁੰਦਾ ਹੈ, ਅਕਾਲੀ ਦਲ ਦੇ ਨਾਲ ਜੁੜਦੇ ਨੇ, ਉੱਨੀ ਸੌ ਬਾਹਠ ਦੇ ਵਿੱਚ ਲੁਧਿਆਣਾ ਤੋਂ ਮੈਂਬਰ ਆਫ ਪਾਰਲੀਮੈਂਟ ਬਣਦੇ ਨੇ ਔਰ ਬਾਰ-ਬਾਰ ਜਿਹੜਾ ਹੈ ਵਜ਼ਾਰਤ ਨੂੰ ਜਿਹੜੀ ਨਹਿਰੂ ਦੀ ਲੀਡਰਸ਼ਿਪ ਹੈਗੀ ਆ ਉਹਨਾਂ ਨੂੰ ਚੁਣੌਤੀ ਜਿਹੜੇ ਨੇ ਦਿੰਦੇ ਰਹੇ ਨੇ। ਚੀਨ ਦੀ ਜੰਗ ਵੇਲੇ ਪਾਰਲੀਮੈਂਟ ਦੇ ਵਿੱਚ ਜਿਹੜੀ ਇੱਕ ਇਹਨਾਂ ਦੀ ਇਤਿਹਾਸਕ ਸਪੀਚ ਜਿਹੜੀ ਹੈ ਉਹ ਸਿੱਖਾਂ ਦੇ ਦਰਦ ਨੂੰ ਬਿਆਨ ਕਰਦੀ ਹੈਗੀ ਹੈ। ਫਿਰ ਪੰਜਾਬ ਪੁਨਰਗਠਨ ਐਕਟ ਦਾ ਜਿਹੜਾ ਹੈ ਜਦੋਂ ਉੱਤੇ ਬਹਿਸ ਹੁੰਦੀ ਹੈ ਤੇ ਉੱਤੇ ਬਕਾਇਦਾ ਇਹਨਾਂ ਦੇ ਵੱਲੋਂ ਇੱਕ ਠੋਕ ਕੇ ਜਿਹੜਾ ਇਸ ਦਾ ਵਿਰੋਧ ਕੀਤਾ ਜਾਂਦਾ ਹੈ। ਔਰ ਜਦੋਂ ਆਪਾਂ ਪੰਜਾਬ ਪੁਨਰਗਠਨ ਐਕਟ ਦੀ ਗੱਲ ਕਰਦੇ ਹਾਂ ਨਾ ਕਿ ਜਿਹੜਾ ਪੰਜਾਬ ਦਾ ਪਾਣੀ, ਉਹੀ ਧਾਰਾਵਾਂ ਨੇ ਅਠੱਤਰ, ਉਨਾਸੀ ਤੇ ਅੱਸੀ, ਜਿਨ੍ਹਾਂ ਦੇ ਤਹਿਤ ਰਾਜਸਥਾਨ ਨੂੰ, ਹਰਿਆਣੇ ਨੂੰ ਆਲਰੇਡੀ ਪਾਣੀ ਜਿਹੜਾ ਹੈ ਜਾ ਰਿਹਾ ਹੈਗਾ ਔਰ ਮੇਨ ਜੜ ਜਿਹੜੀ ਹੈ ਉੱਥੇ ਪਈ ਹੈ।
ਜੀ,
ਤੇ ਤੁਸੀਂ ਇਹ ਦੇਖੋ ਕਿ ਜਦੋਂ ਇਹ ਸਾਰਾ ਕੁਝ ਵਾਪਰਿਆ ਸੀ ਉਦੋਂ ਅਕਾਲੀ ਦਲ ਦਾ ਉਦੋਂ ਦਾ ਪ੍ਰਧਾਨ ਸੰਤ ਫਤਿਹ ਸਿੰਘ ਜਿਹੜੇ ਹੈਗੇ ਨੇ ਉਹ ਇੰਗਲੈਂਡ ਦੀ ਫੇਰੀ ਤੇ ਆਏ ਹੋਏ ਸਨ। ਮਤਲਬ ਮਤਲਬ ਕਿ ਤੁਸੀਂ ਦੇਖੋ ਨਾ ਕਿ ਉਧਰਲੇ ਬੰਨੇ ਕਿੰਨਾ ਇੰਪੋਰਟੈਂਟ ਹੋ ਰਿਹਾ। ਇੱਕ ਬੰਨੇ ਤੁਸੀਂ ਪੂਰਾ ਜ਼ੋਰ ਲਾ ਕੇ ਪੰਜਾਬੀ ਸੂਬੇ ਦੀ ਮੂਵਮੈਂਟ ਬਣੇ, ਇੱਕ ਮੋਰਚਾ ਖੜਾ ਕੀਤਾ ਹੈ। ਜਦੋਂ ਪੰਜਾਬੀ ਸੂਬਾ ਮਿਲਣ ਲੱਗਾ ਹੈ ਤੇ ਫਿਰ ਉਹਦੇ ਵਿੱਚ ਸਰਕਾਰ ਨੇ ਜਿਹੜੀਆਂ ਕਮੀਆਂ ਪੇਸ਼ੀਆਂ ਰਹਿੰਦੀਆਂ ਤੇ ਉਸ ਤੋਂ ਬਾਅਦ ਦੇ ਜਿਹੜੇ ਹਾਲਾਤ ਬਣੇ ਨੇ ਉਹਨਾਂ ਨੂੰ ਅੱਜ ਵੀ ਜਿਹੜਾ ਕੌਮ ਹੈਗੀ ਆ ਉਹ ਭੁਗਤ ਰਹੀ ਹੈਗੀ ਹੈ। ਫਿਰ ਉੱਨੀ ਸੌ ਤਿਹੱਤਰ ਦੇ ਵਿੱਚ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਵੱਲੋਂ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਪਾਸ ਕੀਤਾ ਜਾਂਦਾ ਹੈ, ਇੱਕ ਤੇ ਆਪਾਂ ਵੱਡੇ ਵਾਲਾ ਦੇਖਦੇ ਹਾਂ ਨਾ, ਇਸ ਤੋਂ ਪਹਿਲਾਂ ਜਿਹੜਾ ਦੋ ਸਫ਼ਿਆਂ ਦਾ ਇੱਕ ਮਤਾ ਹੈਗਾ ਹੈ ਉਹ ਸਰਦਾਰ ਕਪੂਰ ਸਿੰਘ ਦੀ ਹੀ ਦੇਣ ਹੈਗਾ ਹੈ।
ਜੀ।
ਫਿਰ ਉਸ ਨੂੰ ਜਿਹੜਾ ਹੈ ਬਾਅਦ ਦੇ ਵਿੱਚ ਜਾ ਕੇ ਜਿਹੜਾ ਆਪਾਂ ਦੇਖਿਆ ਕਿ ਇਲੈਬੋਰੇਟ ਕਰਕੇ ਉਹਨੂੰ ਕਾਫੀ ਜੇ ਆਪਾਂ ਕਹੀਏ ਕਿ ਤੋੜ ਮਰੋੜ ਵੀ ਕਹਿ ਸਕਦੇ ਹਾਂ, ਪਰ ਫਿਰ ਵੀ ਉਹਦੀ ਜਿਹੜਾ ਬਾਅਦ ਵਾਲਾ ਵੀ ਮਤਾ ਹੈਗਾ ਉਹਦੇ 'ਚ ਵੀ ਸਿੱਖ ਭਾਵਨਾਵਾਂ ਦੀ ਜਿਹੜੀ ਝਲਕ ਹੈ ਉਹ ਪੈਂਦੀ ਹੈਗੀ ਹੈ ਤੇ ਬਾਅਦ ਦੇ ਵਿੱਚ ਇਸ ਨੂੰ ਅਕਾਲੀ ਲੀਡਰਸ਼ਿਪ ਨੇ ਜਿਹੜਾ ਹੈ ਅਮੈਂਡਮੈਂਟ ਕਰਕੇ ਪਾਸ ਵੀ ਕੀਤਾ ਹੈਗਾ। ਉੱਨੀ ਸੌ ਅਠੱਤਰ ਦੇ ਸਾਕੇ ਤੋਂ ਬਾਅਦ ਜਿਹੜਾ ਹੈ ਫਿਰ ਵੀ ਜਿਹੜਾ ਹੈ ਉਹ ਵੀ ਇੱਕ ਵੱਡਾ ਹਮਲਾ ਜੇ ਆਪਾਂ ਕਹੀਏ ਕਿ ਪੂਰੇ ਮੌਜੂਦਾ ਸੰਘਰਸ਼ ਦੀ ਜਿਹੜੀ ਜੜ੍ਹ ਹੈ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਹੈ, ਜਦੋਂ ਨਿਰੰਕਾਰੀਆਂ ਦੇ ਵੱਲੋਂ ਤੇਰਾਂ ਸਿੰਘ ਸ਼ਹੀਦ ਕਰ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਵੀ ਜੇ ਆਪਾਂ ਕਹੀਏ ਕਿ ਸਰਦਾਰ ਸਾਹਿਬ ਸੰਘਰਸ਼ੀਲ ਰਹਿੰਦੇ ਨੇ, ਤੇ ਕਾਫੀ ਸਾਰੇ ਸੈਮੀਨਾਰ ਜਾਂ ਤੁਸੀਂ ਆਮ ਹੀ ਦੇਖਿਆ ਹੋਣਾ ਜਿਹੜੀ ਸੰਤ ਜਰਨੈਲ ਸਿੰਘ ਹੋਣਾ ਨਾਲ ਤਸਵੀਰ ਹੈਗੀ ਆ, ਉਹ ਵੀ ਮੁਲਾਕਾਤ, ਕਿਉਂਕਿ ਉਹ ਇਹ ਸਮਝਦੇ ਸਨ, ਇਹ ਜਾਣਦੇ ਸਨ ਕਿ ਜਿਹੜਾ ਸੰਘਰਸ਼ ਕਰਨਾ ਹੈ ਉਹ ਨੌਜਵਾਨੀ ਨੇ ਕਰਨਾ ਹੈ।
ਜੀ। ਬਿਲਕੁਲ।
ਉਹ ਸੰਤਾਂ ਦੀ ਵੀ ਉਹਨਾਂ ਨੇ ਵਡਿਆਈ ਕੀਤੀ, ਸੰਤਾਂ ਦੀ ਇਮਾਨਦਾਰੀ ਦੀ, ਸਿਰੜ ਦੀ ਜਿੱਥੇ ਉਹਨਾਂ ਨੇ ਤਾਰੀਫ ਕੀਤੀ, ਉੱਥੇ ਉਹਨਾਂ ਨੇ ਅਕਾਲੀ ਲੀਡਰਸ਼ਿਪ ਦੇ ਵੱਲੋਂ ਜਿਸ ਤਰੀਕੇ ਦੀ ਉਹਨਾਂ ਨੇ ਇੱਕ ਤਰ੍ਹਾਂ ਦਾ ਸੰਤਾਂ ਨੂੰ ਇਹ ਵੀ ਦੱਸਿਆ ਕਿ ਕਿਸੇ ਵੀ ਟਾਈਮ ਜਿਹੜਾ ਹੈ ਧੋਖਾ ਦੇ ਸਕਦੇ ਨੇ, ਇਸ ਤਰੀਕੇ ਦੀ ਜਿਹੜੀ ਗੱਲਬਾਤ ਹੈ ਉਹ ਹੁੰਦੀ ਹੈ। ਫਿਰ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਹੋਣ, ਚਾਹੇ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਕਤਲੇਆਮ ਹੋਣ, ਇਹ ਸਾਰੀਆਂ ਪੀੜਾਂ ਵੀ ਜਿਹੜਾ ਉਹਨਾਂ ਨੇ ਦੇਖੀਆਂ। ਔਰ ਭਾਵੇਂ ਕੌਮੀ ਤੌਰ ਤੇ ਜਿਹੜਾ ਹੈਗਾ ਏ ਉਸ ਟਾਈਮ ਬਿਮਾਰ ਚੱਲ ਰਹੇ ਸਨ, ਪਰ ਜਦੋਂ ਉਹ ਸਾਰਾ ਕੁਝ ਦੇਖ ਰਹੇ ਸਨ ਤੇ ਕਿਤੇ ਨਾ ਕਿਤੇ ਜਿਹੜਾ ਹੈ ਇਹ ਦਰਦ ਉਹ ਆਪਣੇ ਪਿੰਡੇ ਤੇ ਹੰਢਾ ਰਹੇ ਸਨ ਤੇ ਅਖੀਰ ਤੇਰਾਂ ਅਗਸਤ ਉੱਨੀ ਸੌ ਛਿਆਸੀ ਨੂੰ ਅਕਾਲ ਚਲਾਣਾ ਕਰ ਜਾਂਦੇ ਨੇ। ਤੇ ਸਾਨੂੰ ਅੱਜ ਲੋੜ ਹੈਗੀ ਹੈ ਇਹਨਾਂ ਦੇ ਜੀਵਨ ਦੇ ਉੱਤੇ ਝਾਤ ਮਾਰਨ ਦੀ। ਫਿਰ ਉਸ ਤੋਂ ਬਾਅਦ ਜੋ ਇਹਨਾਂ ਦੇ ਵੱਲੋਂ ਸਾਨੂੰ ਵਿਖਿਆਨ ਦਿੱਤਾ ਗਿਆ, ਕਿਉਂਕਿ ਆਪਾਂ ਦੇਖਿਆ ਕਿ ਸਿੱਖਾਂ ਨੂੰ ਜਜ਼ਬ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਕਿਤੇ ਨਾ ਕਿਤੇ ਸਿਧਾਂਤਕ ਪੱਖ ਤੋਂ ਜਿਹੜਾ ਹੈ ਬਾਰ-ਬਾਰ ਹਮਲੇ ਹੁੰਦੇ ਨੇ, ਸਿੱਖਾਂ ਨੂੰ ਵੱਖਰੀ ਕੌਮ ਦੇ ਤੌਰ ਤੇ ਜੇ ਆਪਾਂ ਕਹੀਏ ਕਿ ਹਕੂਮਤ ਜਿਹੜੀ ਹੈਗੀ ਆ ਉਹ ਪ੍ਰਵਾਨ ਨਹੀਂ ਕਰ ਰਹੀ। ਉਹ ਸਾਰੀਆਂ ਗੱਲਾਂ ਜਦੋਂ ਤੁਸੀਂ ਇਹਨਾਂ ਦੀਆਂ ਕਿਤਾਬਾਂ ਪੜ੍ਹੋਗੇ ਤੁਹਾਨੂੰ ਕਲੀਅਰ ਹੋ ਜਾਣਗੀਆਂ। ਬਹੁਤ ਸਾਰੇ ਤੱਥਾਂ ਦੇ ਆਧਾਰ ਤੇ ਉਦੋਂ ਵੀ ਬਹੁਤ ਸਾਰੇ ਹਮਲੇ ਹੁੰਦੇ ਸਨ ਔਰ ਉਹਦਾ ਜਵਾਬ ਸਰਦਾਰ ਸਾਹਿਬ ਬਕਾਇਦਾ ਦਿਆ ਕਰਦੇ ਸਨ ਤੇ ਸਾਨੂੰ ਵੀ ਉਹਨਾਂ ਦੀਆਂ ਲਿਖਤਾਂ ਜ਼ਰੂਰ ਜਿਹੜੀਆਂ ਪੜ੍ਹਨੀਆਂ ਚਾਹੀਦੀਆਂ ਹੈਗੀਆਂ ਨੇ।
ਬਿਲਕੁਲ ਜੀ, ਜਿਸ ਵੇਲੇ ਅਸੀਂ ਦੇਖਦੇ ਹਾਂ ਕਿ ਸਾਲ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਜੇਕਰ ਕੋਈ ਸਿੱਖ ਡੀਸੀ ਲੱਗਾ ਹੋਵੇ ਕਿਸੇ ਹਲਕੇ ਦਾ ਤੇ ਭਾਰਤ ਆਜ਼ਾਦ ਹੋ ਰਿਹਾ, ਆਪਣੀ ਹੀ ਸਰਕਾਰ ਹੋਏਗੀ, ਆਪਣੇ ਹੀ ਸਾਰੇ ਬਿਊਰੋਕਰੇਟਸ ਹੋਣਗੇ, ਤਾਂ ਉਮੀਦ ਹੁੰਦੀ ਹੈ ਕਿ ਹੋਰ ਉੱਚ ਪੱਧਰ ਦੇ ਉੱਤੇ ਜਾ ਕੇ ਸੇਵਾਵਾਂ ਕਰਾਂਗੇ। ਲੇਕਿਨ ਕੌਮ ਪ੍ਰਸਤੀ ਜੋ ਨਜ਼ਰ ਆਈ ਸਰਦਾਰ ਕਪੂਰ ਸਿੰਘ ਜੀ ਦੇ ਅੰਦਰ, ਜੋ ਵੱਖ-ਵੱਖ ਸਮਿਆਂ ਦੇ ਉੱਤੇ ਉਹਨਾਂ ਨੇ ਪੰਜਾਬ ਦੀ ਸਿੱਖਾਂ ਦੀ ਗੱਲ ਕਰਦਿਆਂ ਹੋਇਆਂ ਆਪਣੀ ਜ਼ਿੰਮੇਵਾਰੀਆਂ ਨਿਭਾਈਆਂ, ਅਸੀਂ ਉਸ ਨੂੰ ਵੀ ਨਮਨ ਕਰਦੇ ਹਾਂ ਜੀ।